ਬੰਦਿਆਂ ਦਾ, ਆਦਮੀਆਂ ਦਾ ਘਰ ਨਹੀਂ, ਇਨਸਾਨ ਦਾ ਘਰ ਨਹੀਂ ਰਿਹਾ, ਇਹ ਬਣ ਗਿਆ ਹੁਣ ਭੂਤਾਂ ਦਾ ਘਰ। ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਹਾਂ Rajasthan ਦੇ Jaisalmer ਤੋਂ 20 ਕਿਲੋਮੀਟਰ ਅੱਗੇ। ਜਦੋਂ ਆਪਾਂ ਸਮ ਜਾਂਦੇ ਹਾਂ ਤਾਂ ਉਹ ਰਸਤੇ ਦੇ ਵਿੱਚ ਇੱਕ ਬੋਰਡ ਪੈਂਦਾ, ਉੱਥੋਂ ਆਪਾਂ ਖੱਬੇ ਹੱਥ ਮੁੜ ਕੇ ਕੁਲਧਰਾ ਗਾਉਂ ਜਾਣਾ। ਸਾਹਮਣੇ ਤੁਹਾਨੂੰ ਕੁਲਧਰਾ ਪਿੰਡ ਦੀਂਦਾ ਹੋਊਗਾ। ਕੁਲਧਰਾ ਗਾਉਂ ਦੀ ਹਿਸਟਰੀ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇਹ ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਪਿੰਡ। ਕੋਈ ਤਾਂ ਗੱਲ ਹੋਊਗੀ ਜਦੋਂ ਇੱਕ ਰਾਤ ਦੇ ਵਿੱਚ 84 ਪਿੰਡ ਖਾਲੀ ਹੋਏ ਨੇ। ਤਾਂ ਅੱਗੇ ਜਾ ਕੇ ਦੇਖਦੇ ਹਾਂ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਸਟ ਤੱਕ ਦੇਖਿਓ, ਲਾਸਟ ਤੱਕ ਤੁਹਾਨੂੰ ਸਾਰੇ ਵਿਲੇਜ ਦੀ ਇਨਫੋਰਮੇਸ਼ਨ ਦਿੱਤੀ ਜਾਊਗੀ। ਕੱਲੀ ਕੱਲੀ ਜੋ ਇਹਦੀ ਹਿਸਟਰੀ ਆ ਉਹ ਤੁਹਾਨੂੰ ਸਮਝਾਵਾਂਗੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਸੋ ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਪਿੰਡ ਦਿਖਾਉਂਦੇ ਆ, ਆਜੋ। ਇੱਕ ਪਰਸਨ ਦੀ 25 ਰੁਪਏ ਤੁਹਾਡੀ ਐਂਟਰੀ ਫੀਸ ਲੱਗੂਗੀ। ਸੋ ਦੋਨਾਂ ਦੀ 50 ਰੁਪਏ ਲੱਗੀ ਹੈ, 20 ਰੁਪਏ ਬੁਲਟ ਦੇ। ਪਰ ਪਹਿਲੀ ਵਾਰ ਸੁਣਿਆ ਵੀ ਭੂਤਾਂ ਦੇ ਘਰ ਦੀ ਵੀ ਟਿਕਟ ਲੱਗਦੀ ਹੈ। ਬਾਕੀ ਇੱਥੋਂ ਸਟਾਰਟ ਹੋ ਜਾਂਦਾ, ਜੇ ਗੱਡੀਆਂ ਤੇ ਜਾਣਾ ਹੋਵੇ ਅੱਗੇ ਆਪਾਂ ਤਾਂ ਉਹ ਗੱਡੀਆਂ ਜਾਂਦੀਆਂ ਨੇ ਦੇਖਣ ਖਾਤਰ ਉਧਰ ਦੀ। ਸੋ ਆਪਾਂ ਦੇਖਦੇ ਹਾਂ, ਆਪਾਂ ਪਿੰਡ ਦੇ ਵਿਚਾਲ ਦੀ ਜਾਵਾਂਗੇ, ਜੋ ਭੂਤਾਂ ਦਾ ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਘਰ ਹੈ, ਜੋ ਇੱਕ ਰਾਤ ਵਿੱਚ 84 ਪਿੰਡ ਖਾਲੀ ਹੋਏ ਸੀ। ਜਾ ਕੇ ਦੇਖਦੇ ਹਾਂ, ਆਜੋ। ਸੋ ਜਿਹੜੇ ਇਹ ਟਾਈਮ ਦੀ ਗੱਲ ਆ, ਅੱਜ ਤੋਂ 180-90 ਸਾਲ ਪਹਿਲਾਂ ਇਹ ਪਿੰਡ ਖਾਲੀ ਹੋਏ ਨੇ। ਇੱਕ ਰਾਤ ਦੇ ਵਿੱਚ 84 ਪਿੰਡ ਖਾਲੀ ਹੋਏ ਨੇ। ਤਾਂ ਅੱਜ ਜੇ ਆਪਾਂ ਉਹਨਾਂ ਦੀ ਇਮਾਰਤਾਂ ਦੇਖਾਂਗੇ, ਸਾਰੀ ਖੰਡਰ ਹੀ ਖੰਡਰ ਆ। ਵੈਸੇ ਇਕੱਲਾ ਬੰਦਾ ਰਾਤ ਨੂੰ ਇੱਥੇ ਆ ਨਹੀਂ ਸਕਦਾ, ਕਿਉਂਕਿ ਸੋ ਕਾਰਨ ਜ਼ਰੂਰ ਹੋਊਗਾ ਕੋਈ ਨਾ ਕੋਈ ਵੀ ਇੱਕ ਰਾਤ ਦੇ ਵਿੱਚ 84 ਪਿੰਡ ਖਾਲੀ ਹੋਏ। ਤਾਂ ਉਸ ਤੋਂ ਬਾਅਦ ਜੋ ਪਿੰਡ ਦੇ ਲੋਕ ਸੀ ਉਹ ਸਰਾਪ ਦੇ ਗਏ ਸੀ ਵੀ ਇਹ ਮੁੜ ਕੇ ਕਦੇ ਪਿੰਡ ਆਬਾਦ ਨਹੀਂ ਹੋਊਗਾ, ਤਾਂ ਹੋਇਆ ਵੀ ਨਹੀਂ। ਤਾਂ ਸਾਰੇ ਦੇਖ ਸਕਦੇ ਹੋ ਉਸ ਟਾਈਮ ਦੇ ਪਿੰਡੀ ਘਰ ਨੇ ਆਹ ਉਸ ਟਾਈਮ ਦੇ ਬਣੇ ਹੋਏ, ਤਾਂ ਸਾਰੇ ਢਹਿ ਢੇਰੀ ਹੋਏ ਪਏ ਨੇ। ਛੱਤ ਤੁਹਾਨੂੰ ਕਿਸੇ ਘਰ ਦੀ ਨਹੀਂ ਮਿਲੂ, ਕੰਧਾਂ ਵੀ ਢਹਿ ਢੇਰੀ ਹੋਈਆਂ ਪਈਆਂ ਨੇ, ਕੋਈ ਨਹੀਂ ਆਲਾ ਦੁਆਲਾ, ਸਨਾਟਾ ਹੀ ਸਨਾਟਾ ਹੈ, ਸਭ ਸ਼ਾਂਤੀ ਆ ਚਾਰ ਚੁਫੇਰੇ। ਵਾਹ ਓਏ ਭੂਤ, ਉਹ ਦੇਖੋ ਭੂਤ।
ਤਾਂ ਘਰ ਦੇਖੋ ਸਾਰੇ ਯਾਰ ਉਦਾਂ ਹੀ ਉਹ ਘਰਾਂ ਦਾ ਸਟਰਕਚਰ ਹੋਊ, ਉਸ ਟਾਈਮ ਕਿਸੇ ਹਿਸਾਬ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ ਹੋਣਗੀਆਂ। ਪਰ ਇੱਕ ਰਾਤ ਦੇ ਵਿੱਚ ਘਰ ਛੱਡਣਾ ਬਹੁਤ ਵੱਡੀ ਗੱਲ ਆ, ਕਿਉਂਕਿ ਜੋ ਆਪਣੀ ਮੇਨ ਪ੍ਰਾਪਰਟੀ ਹੁੰਦੀ ਹੈ ਉਹ ਘਰ ਹੀ ਹੁੰਦਾ। ਸੋ ਜਦੋਂ ਆਪਾਂ ਨੂੰ ਇੱਕ ਰਾਤ ਦੇ ਵਿੱਚ ਘਰ ਛੱਡਣਾ ਪੈ ਜੇ ਤਾਂ ਉਹ ਹੀ ਜਾਣਦਾ ਜਿਹਨੇ ਘਰ ਛੱਡਿਆ ਹੁੰਦਾ ਉਹਦੇ ਦਿਲ ਤੇ ਕੀ ਬੀਤਦੀ ਹੈ। ਪਰ ਤੁਸੀਂ ਆਹ ਦੇਖ ਸਕਦੇ ਹੋ ਵਿਚਾਲੇ ਗਲੀ ਆ, ਆਪਾਂ 20 ਕਹਿ ਦਿੰਦੇ ਆ, ਪਰ ਦੋਨਾਂ ਪਾਸੇ ਤੁਹਾਨੂੰ ਖੰਡਰ ਹੀ ਖੰਡਰ ਮਿਲਣਗੇ। ਦੋਨਾਂ ਪਾਸੇ ਤੁਹਾਨੂੰ ਦੇਖ ਸਕਦੇ ਹੋ ਖੰਡਰ ਹੀ ਖੰਡਰ ਦੇਖਣ ਨੂੰ ਮਿਲਣਗੇ। ਉਸ ਟਾਈਮ ਦੇ ਘਰ ਛੱਡੇ ਹੋਏ ਨੇ, ਅੱਜ ਤੋਂ 190 ਸਾਲ ਪਹਿਲਾਂ ਇਹ ਪਿੰਡ ਖਾਲੀ ਹੋਏ ਨੇ। ਵੱਡੀ ਹਿਸਟਰੀ ਆ, ਨਾਲ ਦੀ ਨਾਲ ਤੁਹਾਨੂੰ ਇਹਦੇ ਬਾਰੇ ਆਪਾਂ ਹੋਰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸੋ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ, ਕਿਉਂਕਿ ਤੁਹਾਨੂੰ ਅਸੀਂ ਬਹੁਤ ਘੈਂਟ ਤੋਂ ਘੈਂਟ ਥਾਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਆਪਣੇ ਪਿੰਡ ਤੋਂ ਗੱਲ ਕਰੀਏ ਤਾਂ ਘੱਟ ਤੋਂ ਘੱਟ ਇਹ 800-900 ਕਿਲੋਮੀਟਰ ਦੀ ਦੂਰੀ ਤੇ ਹੋਊ। Jaisalmer ਤੋਂ ਇਹ 20 ਕਿਲੋਮੀਟਰ ਅੱਗੇ ਪੈਂਦਾ। ਆਹ ਘਰ ਦੇਖੋ ਇੱਧਰ, ਆਹ ਸਾਰੇ ਕਮਰੇ ਹੋਣਗੇ, ਇੱਕੋ ਸ਼ੇਪ ਦੇ ਘਰ ਬਣੇ ਹੋਏ ਨੇ, ਕੋਈ ਵਾਧਾ ਘਾਟਾ। ਪਰ ਆਹ ਉਹ ਘਰਾਂ ਦੀਆਂ ਦੀਵਾਰਾਂ ਨੇ, ਆਲੇ ਖਾਲੀ ਹੋਏ ਪਏ ਨੇ, ਆਲੇ ਕੱਢੇ ਹੋਏ ਨੇ, ਉਦਾਂ ਦੇ ਏਡੇ ਏਡੇ ਆਲੇ ਆ ਸਾਰੇ ਉਸ ਟਾਈਮ ਦੇ ਇਦਾਂ ਦੇ ਪੱਥਰ ਦੀ ਬਣਾਏ ਹੋਏ ਨੇ। ਇੱਕੋ ਜਿਹੇ ਸੇਮ ਘਰ ਨੇ, ਕੋਈ ਬਾਹਲਾ ਫਰਕ ਨਹੀਂ ਹੈਗਾ। ਪਰ ਆਪਾਂ ਘਰਾਂ ਦੇ ਵਿੱਚ ਜਾ ਕੇ ਦੇਖਦੇ ਆਂ ਵੀ ਕੀ ਆ। ਆ ਜਾ ਕੇ ਅੰਦਰ। ਇੱਕ ਗੱਲ ਤੁਹਾਨੂੰ ਜ਼ਰੂਰ ਦੱਸ ਦਈਏ ਵੀ ਇੱਥੇ ਜੋ ਦੇਖਣ ਵਾਲੇ ਨੇ ਉਹ ਇੱਕ ਸਾਈਡ ਤੇ ਜਿੱਥੇ ਮੰਦਿਰ ਬਣਿਆ ਹੋਇਆ, ਸਾਰੇ ਉਹ ਸਾਈਡ ਤੋਂ ਤੁਹਾਨੂੰ ਵਿਊ ਜ਼ਰੂਰ ਦਿਖਾਉਣਗੇ, ਜਾਂਦੇ ਵੀ ਨੇ। ਪਰ ਆ ਸਾਰੇ ਘਰਾਂ ਦੇ ਵਿੱਚ ਇੱਕ ਵੀ ਬੰਦਾ ਨਹੀਂ ਮਿਲਦਾ। ਆਹ ਦੇਖੋ ਕਮਰੇ ਉਸ ਟਾਈਮ ਦੇ। ਆਹ ਕੋਈ ਕੋਈ ਦਰਖਤ, ਚਲੋ ਜ਼ਮੀਨ ਆ, ਜ਼ਮੀਨ 'ਚ ਦਰਖਤ ਪੈਦਾ ਹੋ ਜਾਂਦੇ ਆ। ਆਹ ਘਰ ਦੇਖੋ, ਆਹ ਆਲੇ ਊਲੇ ਉਹਨਾਂ ਦੇ, ਪਰ ਛੱਤ ਤੁਹਾਨੂੰ ਕਿਸੇ ਘਰ ਦੀ ਵੀ ਦੇਖਣ ਨੂੰ ਨਹੀਂ ਮਿਲੂ। ਪਤਾ ਨਹੀਂ ਕਿਉਂਕਿ 190 ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਾਂ ਜੋ ਇੱਥੇ ਨੇੜੇ ਤੇੜੇ ਲੋਕ ਰਹਿੰਦੇ ਹੋਣੇ ਉਹ ਘਰਾਂ ਦੀਆਂ ਛੱਤਾਂ ਨੂੰ ਲੈ ਗਏ ਹੋਣਗੇ ਜਾਂ ਕੁਝ ਵੀ ਕੀਤਾ ਹੋਊਗਾ, ਪਰ ਛੱਤ ਨਹੀਂ ਮਿਲੂ ਤੁਹਾਨੂੰ, ਐਦਾਂ ਖੰਡਰੀ ਕੰਧਾਂ ਹੀ ਕੰਧਾਂ ਦੇਖਣ ਨੂੰ ਮਿਲਣਗੀਆਂ। ਅੱਗੇ ਜਾ ਕੇ ਦੇਖਦੇ ਹਾਂ ਕੀ ਆ। ਬਾਬੇ ਡਰ ਲੱਗਦਾ ਪੂਰਾ, ਕੋਈ ਨਹੀਂ, ਜਮੀ ਸ਼ਾਂਤੀ ਆ, ਸਨਾਟਾ ਹੀ ਆ। ਆਹ ਤੁਸੀਂ ਦੇਖ ਸਕਦੇ ਹੋ ਮੇਨ ਰੂਮ ਹੋ ਸਕਦਾ ਹੈ, ਇਧਰਲੀ ਸਾਈਡ ਤੇ ਰਸੋਈ ਵਾਲਾ ਹੋ ਸਕਦਾ ਹੈ। ਤਾਂ ਆਹ ਬਾਕੀ ਇੱਧਰ ਵੀ ਕੁਝ ਬਣਿਆ ਹੋਊਗਾ। ਤਾਂ ਰਾਤ ਨੂੰ ਇੱਥੇ ਆਉਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ 84 ਪਿੰਡ ਖਾਲੀ ਹੋਏ ਨੇ, ਕਿਸੇ ਗੱਲ ਕਰਕੇ ਹੋਏ ਨੇ। ਆ ਜਾਓ।
ਜਦੋਂ ਇੱਕ ਰਾਤ ਦੇ ਵਿੱਚ ਘਰ ਛੱਡਣਾ ਪੈ ਗਿਆ ਹੋਊ 84 ਪਿੰਡਾਂ ਨੂੰ, ਤਾਂ ਉਸ ਟਾਈਮ ਕੀ ਦਿਲ ਤੇ ਬੀਤੀ ਹੋਊ, ਕਿਉਂਕਿ ਆਪਾਂ ਜ਼ਿੰਦਗੀ ਦੇ ਵਿੱਚ ਇੱਕੋ ਹੀ ਘਰ ਬਣਾਉਣੇ ਆ, ਪਰ ਜੇ ਆਪਾਂ ਨੂੰ ਉਹ ਵੀ ਕਿਸੇ ਹਾਲਤ ਕਰਕੇ ਛੱਡਣਾ ਪੈ ਜੇ ਤਾਂ ਫਿਰ ਜਿਹਨੇ ਘਰ ਛੱਡਿਆ ਹੁੰਦਾ ਉਹੀ ਜਾਣਦਾ। ਪਰ ਇੱਥੇ ਤੁਹਾਨੂੰ ਕੋਈ ਭੂਤ ਤਾਂ ਦੂਰ ਦੀ ਗੱਲ, ਬੰਦਾ ਵੀ ਨਹੀਂ ਦੇਖਣਾ। ਦੇਖ ਸਕਦੇ ਹੋ, ਬਹੁਤ ਡੇਂਜਰਸ ਇਹ ਜਗ੍ਹਾ ਬਣੀ ਹੋਈ ਹੈ। ਪਰ ਜਦੋਂ ਮੈਂ ਬੋਲਦਾ, ਆਲੇ ਦੁਆਲੇ ਕੋਈ ਦੇਖਣ ਵਾਲਾ ਆਉਂਦਾ, ਉਹਦੇ ਮਨ 'ਚ ਡਰ ਪੈਦਾ ਹੁੰਦਾ ਹੋਊ, ਕਿਉਂਕਿ ਅਸੀਂ ਉੱਚੀ ਬੋਲਦੇ ਹਾਂ ਤਾਂ ਡਰ ਪੈਦਾ ਹੁੰਦਾ ਹੋਊ ਵੀ ਕੀ ਬੋਲੀ ਜਾਂਦਾ, ਕਿਉਂ ਇੱਥੇ ਤੁਹਾਨੂੰ ਕੋਈ ਵੀ ਬੰਦਾ ਦੇਖਣ ਨੂੰ ਨਹੀਂ ਮਿਲਦਾ। ਆਹ ਜਗ੍ਹਾ ਨੇ ਉਹ, ਆਹ ਘਰ ਨੇ, ਕਾਫੀ ਵੱਡੀਆਂ ਵੱਡੀਆਂ ਦੂਰ ਤੱਕ ਜਗ੍ਹਾ ਨੇਗੀਆਂ। ਇਹ ਸਾਰੇ ਹੀ ਤੁਹਾਨੂੰ ਇੱਕੋ ਜਿਹੀ ਖੰਡਰ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਭੂਤਾਂ ਦਾ ਘਰ ਹੁਣ ਬਣ ਚੁੱਕਿਆ ਹੈ। ਪਰ ਇਹ ਹੁਣ ਬੰਦਿਆਂ ਦਾ, ਆਦਮੀਆਂ ਦਾ ਘਰ ਨਹੀਂ, ਇਨਸਾਨ ਦਾ ਘਰ ਨਹੀਂ ਰਿਹਾ, ਇਹ ਬਣ ਗਿਆ ਹੁਣ ਭੂਤਾਂ ਦਾ ਘਰ। ਭੂਤ ਆਇਆ, ਭੂਤ ਦਿਖਾਈਏ ਤੁਹਾਨੂੰ। ਤਾਂ ਐਦਾਂ ਦੇ ਦਰਖਤ ਤੁਹਾਨੂੰ ਡਰਾਉਣਗੇ ਜਦੋਂ ਤੁਸੀਂ ਇਸ ਪਿੰਡ ਦੇ ਵਿੱਚ ਆਓਗੇ, ਇਸ ਥਾਂ ਦੇ ਉੱਤੇ ਆਓਗੇ, ਕਿਉਂਕਿ ਤੁਹਾਨੂੰ ਕੋਈ ਵੀ ਆਵਾਜ਼ ਇੱਥੇ ਸੁਣਾਈ ਨਹੀਂ ਦਿੰਦੀ ਹੋਊ। ਇਕੱਲੇ ਜਾਨਵਰ ਵੀ ਨਹੀਂ ਦਿੰਦੇ ਇੱਥੇ, ਪੰਛੀ ਵੀ ਨਹੀਂ ਦਿੰਦੇ। ਆਲੇ ਦੁਆਲੇ ਇਹਦੇ ਇੱਕ ਬਾਉਂਡਰੀ ਕੱਢੀ ਹੋਈ ਆ ਤਾਂ ਜੋ ਰਾਤ ਨੂੰ ਕੋਈ ਇੱਥੇ ਨਾ ਆ ਸਕੇ, ਕਿਉਂਕਿ ਇਹ ਜਗ੍ਹਾ ਖਤਰਨਾਕ ਹੈ। ਆਹ ਦਰਖਤ ਪਏ ਨੇ ਸੁੱਕੇ, ਪਹਿਲਾਂ ਦੇ ਹੀ ਹੋਣਗੇ। ਆਹ ਰੂਮ ਨੇ, ਕਮਰੇ ਦਿਖਾਉਣੇ ਆ ਤੁਹਾਨੂੰ, ਆ ਜਾਓ। ਫਿਲਹਾਲ ਇੱਥੇ ਅਸੀਂ ਇਹ ਜਗ੍ਹਾ ਤੇ ਦੋ ਹੀ ਬੰਦੇ ਆ, ਬਾਕੀ ਉਧਰ ਤੁਹਾਨੂੰ ਕਾਫੀ ਲੋਕ ਕਰਾਊਡ ਦੇਖਣ ਨੂੰ ਮਿਲ ਜੂਗਾ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਹੈ। ਸਰਦੀਆਂ ਦੇ ਵਿੱਚ ਲੋਕ ਇੱਥੇ ਆਉਂਦੇ ਆ, ਜੈਸਲਮੇਰ ਆਉਂਦੇ ਆ। ਜੈਸਲਮੇਰ ਤੋਂ 30 ਕਿਲੋਮੀਟਰ ਅੱਗੇ, 35 ਕਿਲੋਮੀਟਰ ਅੱਗੇ ਸਮ ਪੈਂਦਾ, ਜਿੱਥੇ ਰੇਗਿਸਤਾਨ ਹੈ, ਜਿੱਥੇ ਐਕਟੀਵਿਟੀਆਂ ਕੀਤੀਆਂ ਜਾਂਦੀਆਂ ਨੇ। ਰੇਗਿਸਤਾਨ ਦਾ ਤੁਸੀਂ ਆਨੰਦ ਲੈ ਸਕਦੇ ਹੋ। ਰਾਹ 'ਚ ਜਾਂਦੇ ਜਾਂਦਿਆਂ ਨੂੰ ਤਾਂ ਇਹ ਪਿੰਡ ਆਉਂਦਾ ਗਾ। ਬਾਕੀ ਤੁਸੀਂ ਖੰਡਰ ਦੇਖ ਕੇ ਫੀਲ ਇਦਾਂ ਦਾ ਹੁੰਦਾ ਵੀ ਇਕੱਲੇ ਬੰਦੇ ਦੇ ਆਉਣ ਦੇ ਵੱਸ ਦੀ ਗੱਲ ਨਹੀਂ। ਵੈਸੇ ਜੋ ਵੀ ਇੱਥੇ ਆਉਂਦੇ ਆ ਸ਼ੂਟ ਕਰਨ, ਜੋ ਜਿੱਦਾਂ ਵੀ, ਕਿਉਂਕਿ ਹੁਣ ਸੀਜ਼ਨ ਕਰਕੇ ਕਰਾਊਡ ਹੈਗਾ। ਜਦੋਂ ਸੀਜ਼ਨ ਇਹਦਾ ਨਹੀਂ ਹੁੰਦਾ, ਉਦੋਂ ਤੁਹਾਨੂੰ ਇੱਥੇ ਬਸ ਟੀਮਾਂ ਹੀ ਮਿਲਣਗੀਆਂ ਜੋ ਇਹਨਾਂ ਨੂੰ ਐਕਸਪਲੋਰ ਕਰਨ ਆਉਂਦੀਆਂ ਨੇ। ਉਹ ਵੀ ਇਕੱਲਾ ਬੰਦਾ ਨਹੀਂ, 7-8 ਬੰਦਿਆਂ ਤੋਂ ਘੱਟ ਉਹ ਟੀਮ ਨਹੀਂ ਆਉਂਦੀ, ਤਾਂ ਫੇਰ ਐਕਸਪਲੋਰ ਕਰਦੇ ਨੇ, ਕਿਉਂਕਿ ਹੁਣ ਇੱਥੇ ਕੋਈ ਡਰ ਨਹੀਂ। ਕਾਫੀ ਥਾਵਾਂ ਤੇ ਤੁਹਾਨੂੰ ਬੰਦੇ ਮੰਦਰ ਵਾਲੀ ਸਾਈਡ ਮਿਲ ਜਾਣਗੇ, ਪਰ ਆਹ ਸਾਈਡ ਤੇ ਨਹੀਂ। ਆ ਜਾ ਅੰਦਰ।
ਜਿੱਦਾਂ ਆਪਾਂ ਹੁਣ ਕਲੋਨੀਆਂ ਕੱਟ ਦਿੰਦੇ ਆ, ਕਲੋਨੀਆਂ ਕੱਟ ਕੇ ਆਪਣੇ ਉੱਦਾਂ ਦੇ ਘਰ ਓਨੇ ਥਾਂ 'ਚ ਬਣੇ ਹੁੰਦੇ ਆ, ਤਾਂ ਇਹ ਵੀ 190 ਸਾਲ ਪਹਿਲਾਂ ਦੀਆਂ ਕਲੋਨੀਆਂ ਹੋਣਗੀਆਂ। ਇੱਕ ਜੋ ਗਲੀ ਪਹਿਲਾਂ ਆਪਾਂ, ਇੱਕ ਇਹ ਵਾਲੀ ਹੈ, ਤਾਂ ਦੋਨਾਂ ਸਾਈਡਾਂ ਤੇ ਇਹਨਾਂ ਦੇ ਘਰ ਵਸੇ ਹੋਏ ਨੇ, ਢਹਿ ਢੇਰੀ ਹੋਏ ਪਏ ਨੇ, ਖੰਡਰ ਹੀ ਖੰਡਰ ਦੀਂਦੇ ਨੇ। ਤਾਂ ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਦਰਸਾਉਂਦੀਆਂ ਨੇ, ਜਿਵੇਂ ਕੋਈ ਵਾਸ਼ਰੂਮ ਹੋ ਗਿਆ, ਕੋਈ ਰਸੋਈ ਘਰ ਹੋ ਗਿਆ, ਕਮਰਿਆਂ ਦੇ ਵਿੱਚ ਆਲੇ ਹੋ ਗਏ। ਤਾਂ ਇਹ ਤੁਹਾਨੂੰ ਛੋਟੀਆਂ ਛੋਟੀਆਂ ਨਿਸ਼ਾਨੀਆਂ ਇਹ ਦਰਸਾਉਂਦੀਆਂ ਨੇ ਵੀ ਹਾਂ ਇੱਥੇ ਲੋਕ ਰਹਿੰਦੇ ਹੋਣਗੇ। ਸੋ ਘਰ ਬਣੇ ਹੋਏ ਨੇ, ਇਹ ਵੀ ਦਰਸਾਉਂਦੇ ਨੇ। ਉਹ ਸਾਹਮਣੇ ਆ ਦਿਖਾਉਂਦਾ ਤੁਹਾਨੂੰ ਅੱਜ। ਇਹ ਉਸ ਸਮੇਂ ਦੀ ਕਹਾਣੀ ਹੈ, 190 ਸਾਲ ਪਹਿਲਾਂ। ਕਹਿੰਦੇ ਇੱਥੇ ਰਾਤ ਨੂੰ ਆਉਣ ਦੀ ਕਿਸੇ ਨੂੰ ਅਨੁਮਤੀ ਨਹੀਂ ਹੈਗੀ, ਕੋਈ ਅੰਦਰ ਨਹੀਂ ਆ ਸਕਦਾ। ਦੀਵਾਰ ਇਸ ਕਰਕੇ ਲਾਈ ਹੈ ਵੀ ਕੋਈ ਰਾਤ ਨੂੰ ਅੰਦਰ ਨਾ ਜਾਵੇ। ਸੁਣਿਆ ਕਹਿੰਦੇ ਵੀ ਨੇੜੇ ਦੇ ਪਿੰਡ ਦੱਸਦੇ ਹੋਣਗੇ ਵੀ ਰਾਤ ਨੂੰ ਇੱਥੇ ਜੋ ਲੋਕ ਰਹਿੰਦੇ ਸੀ, ਉਹਨਾਂ ਦੇ ਬੋਲਣ ਦੀ, ਖਾਣਾ ਪਕਾਉਣ ਦੀ, ਤੁਰਨ ਫਿਰਨ ਦੀ, ਉੱਦਾਂ ਦੇ ਫੰਕਸ਼ਨ ਦੀਆਂ ਆਵਾਜ਼ਾਂ ਅੱਜ ਵੀ ਇਸ ਪਿੰਡ ਦੇ ਵਿੱਚੋਂ, ਇਸ ਸਥਾਨ ਦੇ ਵਿੱਚੋਂ ਆਉਂਦੀਆਂ ਨੇ। ਜੋ ਆਪਾਂ ਬੀਮ ਕੱਢ ਦਿੰਦੇ ਆ, ਥੰਮਲੇ ਕੱਢ ਦਿੰਦੇ ਆ, ਉਸ ਟਾਈਮ ਦੇ ਇਹ ਕੌਲੇ ਨੇ। ਆਹ ਦੀਵਾਰ ਕੱਢੀ ਗਈ ਆ ਬਈ ਆਲੇ ਦੁਆਲੇ। ਇਹ ਸਾਰੇ ਜਿਹੜਾ ਇਹ ਥਾਂ ਆ, ਉਹਦੇ ਆਲੇ ਦੁਆਲੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਦਾਂ ਦੀਆਂ ਗਲਾਰਨਾਂ ਲਾ ਕੇ ਇਹ ਤਾਰ ਫੇਰੀ ਜਾਲ ਪਾਇਆ ਹੋਇਆ ਤਾਂ ਜੋ ਰਾਤ ਨੂੰ ਕੋਈ ਅੰਦਰ ਨਾ ਆ ਸਕੇ। ਜੇ ਕੋਈ ਰਾਤ ਨੂੰ ਅੰਦਰ ਆਉਂਦਾ, ਕਹਿੰਦੇ ਵੀ ਉਹ ਜਿਉਂਦਾ ਬਾਹਰੇ ਨਹੀਂ ਆਉਂਦਾ। ਸੋ ਗੌਰਮੈਂਟ ਨੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਤਾਂ ਇਹਦਾ ਆਲੇ ਦੁਆਲੇ ਗਲਾਰਨਾਂ ਲਾ ਕੇ ਜਾਲ ਲਾਇਆ। ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਘਰ ਜੋ ਹੋਵੇ ਤਾਂ ਉਹਦਾ ਆਲੇ ਦੁਆਲੇ ਸੇਫ ਨਾ ਹੋਵੇ, ਇਹ ਹੋ ਨਹੀਂ ਸਕਦਾ। ਸੋ ਦੇਖੋ ਤੁਸੀਂ ਵੀ ਇਹ ਖੰਡਰਾਂ ਦੇ ਵਿੱਚ, ਮੈਂ ਪਹਿਲਾਂ ਵੀ ਦੱਸਿਆ ਵੀ ਤੁਹਾਨੂੰ ਬੰਦਾ ਨਹੀਂ ਮਿਲਦਾ। ਸਾਹਮਣੇ ਕਰਾਊਡ ਹੈਗਾ, ਲੋਕ ਖੜੇ ਆ, ਦਿਖਾ ਦੇ ਕੰਦਰ ਉਧਰ। ਕਰਾਊਡ ਹੈਗਾ, ਸਾਹਮਣੇ ਲੋਕ ਖੜੇ ਆ, ਕਿਉਂਕਿ ਉਹ ਸਾਈਡ ਤੇ ਮੰਦਿਰ ਬਣਿਆ ਹੋਇਆ। ਮੰਦਿਰ ਦੇ ਨਜ਼ਦੀਕ ਕਹਿੰਦੇ ਹੁੰਦੇ ਨੇ ਵੀ ਕੋਈ ਭੂਤਾਂ ਪ੍ਰੇਤਾਂ ਨਹੀਂ ਆਉਂਦੀਆਂ, ਪਰ ਇਹ ਥਾਂ ਤੇ ਵੀ ਬਣਿਆ ਹੋਇਆ। ਜਦੋਂ ਪਿੰਡ ਖਾਲੀ ਹੋਇਆ ਤਾਂ ਉਦੋਂ ਵੀ ਇਹ ਸਿਸਟਮ ਹੁੰਦਾ ਹੋਊ। ਬਾਕੀ ਕਹਿਣ ਦੀਆਂ ਗੱਲਾਂ ਨੇ, ਯਾਨੀ ਕਿ ਆਪਣੀ ਪਰਸਨਲ ਗੱਲ ਇਹਦੇ ਵਿੱਚ ਕੋਈ ਤੁਹਾਨੂੰ ਮੈਂ ਨਹੀਂ ਦੱਸ ਰਿਹਾ। ਜੋ ਚੀਜ਼ਾਂ ਆਪਾਂ ਦੇਖੀਆਂ ਸੁਣੀਆਂ ਨੇ, ਉਹ ਚੀਜ਼ਾਂ ਤੁਹਾਨੂੰ ਮੈਂ ਦੱਸ ਰਿਹਾ। ਪਿੱਛੇ ਵੀ ਤੁਸੀਂ ਖੰਡਰ ਹੀ ਖੰਡਰ ਦੇਖੋਗੇ। ਇਹੀ ਸਾਰਾ ਬਸ ਜਿਵੇਂ ਇੱਕ ਆਪਣਾ ਚਿਤੌੜਗੜ੍ਹ ਦਾ ਕਿਲ੍ਹਾ ਢਹਿ ਢੇਰੀ ਹੋਇਆ ਪਿਆ, ਖੰਡਰ ਹੋਏ ਪਏ ਨੇ, ਉਦਾਂ ਦੀ ਹੈ। ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਜੋ ਇਹਦਾ ਇਤਿਹਾਸ ਹੈਗਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ।
ਇਸ ਏਰੀਏ ਦੇ ਵਿੱਚ ਜੋ ਘਰ ਬਣੇ ਹੋਏ ਨੇ, ਉਹ ਬਣੇ ਹੋਏ ਸੀ, ਕਹਿੰਦੇ ਵੀ ਇੱਥੇ ਬ੍ਰਾਹਮਣ ਜਾਤ ਦੇ ਲੋਕ ਰਹਿੰਦੇ ਸੀ। ਇਸ ਘਰ ਦੇ ਵਿੱਚ, ਇਸ ਪਿੰਡ ਦੇ ਵਿੱਚ, ਇਸ ਥਾਂ ਦੇ ਉੱਤੇ ਜੋ ਜਿੰਨੇ ਵੀ ਘਰ ਬਣੇ ਹੋਏ ਨੇ, ਉੱਥੇ ਬ੍ਰਾਹਮਣ ਜਾਤ ਦੇ ਲੋਕ ਰਹਿੰਦੇ ਸੀ। ਸੋ ਉਹਨਾਂ ਘਰਾਂ ਦੇ ਵਿੱਚੋਂ ਹੀ ਇੱਕ ਕੁੜੀ ਬ੍ਰਾਹਮਣਾਂ ਦੀ, ਕਹਿੰਦੇ ਬਹੁਤ ਸੁਨੱਖੀ, ਸਿਆਣੀ ਤੇ ਇੱਜ਼ਤਦਾਰ ਵੀ ਸੀ। ਸੋ ਜੋ ਇੱਥੋਂ ਦਾ ਕੋਈ ਰਾਜਾ ਹੋਇਆ ਤਾਂ ਉਹਨੇ ਮੰਗ ਰੱਖੀ ਵੀ ਇਹ ਕੁੜੀ ਦਾ ਨਿਕਾਹ ਜਾਂ ਵਿਆਹ ਮੇਰੇ ਨਾਲ ਕਰਾਇਆ ਜਾਵੇ, ਪਰ ਪਿੰਡ ਦੇ ਲੋਕਾਂ ਨੇ ਇਹ ਚੀਜ਼ ਤੋਂ ਇਨਕਾਰ ਕਰ ਦਿੱਤਾ ਵੀ ਅਸੀਂ ਇਹ ਵਿਆਹ ਨਹੀਂ ਕਰਾ ਸਕਦੇ, ਕਿਉਂਕਿ ਇਹ ਸਾਡੇ ਘਰਾਂ ਦੀ ਇੱਜ਼ਤ ਹੈ। ਸੋ ਰਾਜੇ ਨੇ ਉੱਥੇ ਫਿਰ ਦੋ ਸ਼ਰਤਾਂ ਰੱਖੀਆਂ। ਉਹ ਕਹਿੰਦਾ ਵੀ ਜਾਂ ਤਾਂ ਮੇਰਾ ਵਿਆਹ ਇਹਦੇ ਨਾਲ ਕਰਵਾਇਆ ਜਾਵੇ ਜਾਂ ਤੁਹਾਨੂੰ ਐਡਾ ਵੱਡਾ ਸੰਕਟ ਪੈਦਾ ਕਰ ਦੂੰ ਵੀ ਤੁਹਾਨੂੰ ਪਿੰਡ ਛੱਡਣ ਤੇ, ਤੁਸੀਂ ਘਰ ਛੱਡਣ ਤੇ ਮਜਬੂਰ ਹੋ ਜਾਓਗੇ। ਪਰ ਉਸ ਸਮੇਂ ਪਿੰਡ ਦੇ ਲੋਕਾਂ ਨੇ ਇੱਜ਼ਤ ਚੁਣੀ, ਆਪਣੀ ਧੀ ਚੁਣੀ, ਇੱਜ਼ਤ ਚੁਣੀ। ਸੋ ਉਹਨਾਂ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਜੋ ਇਹ ਸਾਰਾ ਤੁਸੀਂ ਖੰਡਰ ਦੇਖ ਸਕਦੇ ਹੋ, ਇਹ ਸਾਰੇ ਉਸ ਸਮੇਂ ਦੇ ਨੂੰ ਦਰਸਾਉਂਦਾ ਵੀ ਉਸ ਟਾਈਮ ਦੇ ਲੋਕਾਂ ਨੇ ਆਪਣੇ ਘਰ ਛੱਡ ਤੇ ਘਰੋਂ ਬੇਘਰ ਹੋ ਗਏ, ਪਰ ਆਪਣੀ ਇੱਜ਼ਤ ਨੂੰ, ਆਪਣੀ ਬੱਚੀ ਨੂੰ ਅਪਣਾਇਆ। ਵੱਡੀ ਗੱਲ ਹੈ। ਤਾਂ ਇਹ ਲੋਕਾਂ ਲਈ ਵੀਡੀਓ ਦਾ ਇੱਕ ਲਾਈਕ ਬਣਦਾ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਜਾਣਾ ਸੀ ਬੀਕਾਨੇਰ, ਸੋ 20 ਕਿਲੋਮੀਟਰ ਇਹ ਅੱਗੇ Jaisalmer ਤੋਂ ਸਪੈਸ਼ਲ ਦਿਖਾਉਣ ਖਾਤਰ ਆਏ ਹਾਂ। ਇਹ ਚੀਜ਼ ਦਾ ਆਪਾਂ ਨੂੰ ਕੱਲ੍ਹ ਪਤਾ ਲੱਗਿਆ ਤਾਂ ਇਹਦੇ ਬਾਰੇ ਸਰਚ ਕੀਤਾ। ਸਰਚ ਕਰਨ ਤੋਂ ਬਾਅਦ ਜੋ ਚੀਜ਼ਾਂ ਆਪਣੇ ਧਿਆਨ ਦੇ ਵਿੱਚ ਆਈਆਂ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਆਪਾਂ ਇਹਨੂੰ ਚਾਹੇ ਭੂਤੀਆ ਘਰ ਕਹਿ ਲਓ, ਚਾਹੇ ਉਸ ਸਮੇਂ ਲੋਕਾਂ ਨੇ ਆਪਣੀ ਧੀ ਚੁਣੀ ਤੇ ਇੱਜ਼ਤ ਚੁਣੀ, ਉਸ ਦਾ ਉਹ ਕਹਿ ਸਕਦੇ ਹਾਂ ਵੀ ਉਹਦੇ ਕਰਕੇ ਇਹ ਘਰ ਉਹਨਾਂ ਨੂੰ ਛੱਡਣੇ ਪਏ। ਪਰ ਕਈ ਅੱਡੋ ਅੱਡ ਹਰ ਇੱਕ ਦਾ ਕਹਿਣਾ ਗਾ, ਦੇਖੋ, ਪਰ ਅੱਜ ਵੀ ਲੋਕਾਂ ਦਾ ਕਹਿਣਾ ਗਾ ਵੀ ਇੱਥੇ ਭੂਤਾਂ ਰਹਿੰਦੀਆਂ। ਜੋ ਪਿੰਡ ਦੇ ਲੋਕ ਨੇ ਵੀ ਉਹ ਅੱਜ ਵੀ ਇੱਥੇ ਬੋਲਦੇ, ਚੱਲਦੇ, ਫੰਕਸ਼ਨ ਮਨਾਉਂਦੇ, ਵੀ ਨੇੜੇ ਤੇੜੇ ਆਵਾਜ਼ਾਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੋਂ, ਇਸ ਘਰਾਂ ਦੇ ਵਿੱਚੋਂ ਆਉਂਦੀਆਂ ਨੇ। ਇਹ ਖੰਡਰਾਂ ਦੀਆਂ ਗਲੀਆਂ, ਇਹ ਖੰਡਰ, ਘਰਾਂ ਦਾ ਬਣਿਆ ਖੰਡਰ ਤੁਹਾਨੂੰ ਇੱਕ ਡਰਾਵਨਾ ਸੀਨ ਦਿਖਾਉਂਦੇ ਹੋਣਗੇ, ਦਰਸਾਉਂਦੇ ਹੋਣਗੇ। ਦੇਖੋ ਯਾਰ, ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਵੀ ਬਣਿਆ ਹੋਇਆ ਹੈ। ਸੋ ਦੇਖਣ ਵਾਲੀ ਚੀਜ਼ ਆ, ਉਹ ਉਦਾਂ ਦੀ ਉਦਾਂ ਹੀ ਖੜਾ ਗਾ, ਯਾਨੀ ਕਿ ਮੰਦਿਰ ਖੰਡਰ ਨਹੀਂ ਹੋਇਆ। ਬਾਕੀ ਸਾਰੇ ਘਰ ਤਾਂ ਤੁਹਾਨੂੰ ਪਤਾ ਹੀ ਆ ਵੀ ਖੰਡਰ ਹੋ ਗਏ। ਸੋ ਕਹਿੰਦੇ ਵੀ ਜਦੋਂ ਇਹਨਾਂ ਘਰਾਂ ਦੇ ਲੋਕਾਂ ਨੇ ਆਪਣੇ ਘਰ ਛੱਡੇ ਤਾਂ ਉਦੋਂ ਉਹਨਾਂ ਨੇ ਇਹ ਸਰਾਪ ਦਿੱਤਾ ਸਭ ਨੇ ਇਕੱਠੇ ਹੋ ਕੇ ਵੀ ਅੱਜ ਤੋਂ ਬਾਅਦ Kuldhara ਪਿੰਡ ਮੁੜ ਕੇ ਜ਼ਿੰਦਗੀ ਦੇ ਵਿੱਚ ਆਬਾਦ ਨਹੀਂ ਹੋਊਗਾ। ਬਾਕੀ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਦਿੱਤਾ ਹੋਇਆ ਸਰਾਫ, ਬ੍ਰਾਹਮਣ ਦਾ ਦਿੱਤਾ ਹੋਇਆ ਸਰਾਫ, ਜੋ ਬ੍ਰਾਹਮਣ ਰਹਿੰਦੇ ਸੀ ਉਹਨਾਂ ਦਾ ਦਿੱਤਾ ਹੋਇਆ ਸਰਾਫ ਅੱਜ ਵੀ ਮੌਜੂਦ ਹੈ, ਪਰ ਇਹਨਾਂ ਥਾਵਾਂ ਤੇ ਵਸਨੀਕ ਨਹੀਂ ਕੋਈ ਹੋਇਆ, ਵਸੋਂ ਨਹੀਂ ਹੋਈ, ਇਹ ਪਿੰਡ ਦੁਬਾਰੇ ਨਹੀਂ ਵਸੇ। ਸੋ ਉੱਦਾਂ ਉਜਾੜਾ ਹੀ ਪਿਆ ਹੋਇਆ ਇਹਨਾਂ ਪਿੰਡਾਂ ਦੇ ਵਿੱਚ। ਜੇ ਗੱਲ ਕਰੀਏ ਪੂਰੇ ਸਾਰੇ ਸਰਕਲ ਦੇ ਵਿੱਚ ਗੇੜਾ ਦੇਣ ਦੀ, ਤਾਂ ਆਪਾਂ ਸਾਰੇ ਦਿਨ ਦੇ ਵਿੱਚ ਇੱਕ ਚੱਕਰ ਕੱਢ ਸਕਦੇ ਹਾਂ, ਕਿਉਂਕਿ ਘਰ ਹੀ ਇੰਨੇ ਬਣੇ ਹੋਏ ਨੇ, ਖੰਡਰ ਹੀ ਇੰਨੇ ਪਏ ਨੇ ਵੀ ਜਿਨ੍ਹਾਂ ਨੂੰ ਆਪਾਂ ਸਾਰਿਆਂ ਨੂੰ ਕਵਰ ਨਹੀਂ ਕਰ ਸਕਦੇ। ਤਾਂ ਅੱਜ ਤੁਹਾਨੂੰ ਦਿਖਾਉਂਦੇ ਆ ਭੂਤਾਂ ਦੇ ਘਰ। ਭੂਤਾਂ ਦਾ ਘਰ ਕਿਹਾ ਗਿਆ ਇਹਨੂੰ, ਪਰ ਇਹ ਭੂਤਾਂ ਦੇ ਘਰ ਨਹੀਂ ਹੈਗੇ, ਕਿਉਂਕਿ ਇੱਥੇ ਆ ਕੇ ਕੋਈ ਭੂਤਾਂ ਦੇ ਘਰ ਵਾਲਾ ਫੀਲ ਨਹੀਂ ਆਉਂਦਾ। ਹਾਂ, ਜੇ ਇਕੱਲਾ ਬੰਦਾ ਆਊਗਾ ਤਾਂ, ਕਿਉਂਕਿ ਇਹਨੂੰ ਨਾਂ ਹੀ ਪਹਿਲਾਂ ਇਦਾਂ ਦਾ ਦਿੱਤਾ ਗਿਆ ਕਿ ਹਰ ਕੋਈ ਆ ਕੇ ਇੱਥੇ ਡਰ ਸਕਦਾ, ਪਰ ਹਜੇ ਤੱਕ ਆਪਾਂ ਨੂੰ ਕੋਈ ਇਦਾਂ ਦਾ ਫੀਲ ਨਹੀਂ ਆਇਆ ਵੀ ਭੂਤਾਂ ਦਾ ਘਰ ਆ ਜਾਂ ਭੂਤਾਂ ਇੱਥੇ ਰਹਿੰਦੀਆਂ ਨੇ। ਆਪਾਂ ਅੱਧੇ ਥਾਂ ਦੇ ਵਿੱਚ ਗੇੜਾ ਦੇ ਚੁੱਕੇ ਆ, ਅੱਧੇ ਖੰਡਰਾਂ ਦੇ ਵਿੱਚ ਗੇੜਾ ਦੇ ਚੁੱਕੇ ਆ। ਇੱਧਰ ਖੰਡਰ ਹੀ ਖੰਡਰ ਨੇ, ਤਾਂ ਹਜੇ ਤੱਕ ਕੋਈ ਫੀਲ ਨਹੀਂ ਆਇਆ। ਆ ਸਕਦਾ ਆਹ ਰਸਤਾ ਬਣਿਆ ਹੋਇਆ ਉੱਪਰ ਜਾਣ ਨੂੰ। ਬਾਕੀ ਜੋ ਮੰਦਿਰ ਬਣਿਆ ਹੋਇਆ, ਤੁਹਾਨੂੰ ਉੱਥੋਂ ਖੜ ਕੇ ਸਾਰਾ ਆਲਾ ਦੁਆਲਾ ਵਿਊ ਦੇਖਣ ਨੂੰ ਮਿਲੂਗਾ। ਆਓ ਚੱਲਦੇ। ਇੱਕ ਸਾਹਮਣੇ ਘਰ ਜਿਹਾ ਬਣਿਆ ਹੋਇਆ, ਉਹਨਾਂ ਦੀਆਂ ਸੱਤਾਂ ਹਜੇ ਕਹਿੰਦੇ ਮੌਜੂਦ ਹੈਗੀਆਂ, ਬਾਕੀ ਅਦਰਵਾਈਜ਼ ਸਾਰੇ ਡੈਮੇਜ ਹੋਏ ਪਏ ਆ। ਆਹ ਕੱਚੇ ਘਰ ਬਣੇ ਹੋਏ ਨੇ, ਵਿੱਚ ਇੱਟਾਂ ਲਾ ਕੇ ਆਲੇ ਦੁਆਲੇ ਕੱਚੇ ਘਰਾਂ ਦਾ ਲੇਪ, ਜਿਵੇਂ ਰਾਜਸਥਾਨੀ ਟੱਚ ਤੁਹਾਨੂੰ ਇੱਥੇ ਜ਼ਿਆਦਾ ਦੇਖਣ ਨੂੰ ਮਿਲੂ। ਸਾਰਾ ਕੱਚਾ ਘਰ ਆ, ਇਹਦੇ ਕਮਰੇ ਕੁਮਰੇ ਹੈਗੇ ਆ, ਪੌੜੀਆਂ ਹੈਗੀਆਂ ਨੇ, ਅੰਦਰੋਂ ਦਿਖਾਉਣੇ ਤੁਹਾਨੂੰ। ਆਹ ਆ ਗਿਆ ਮੇਨ ਰਸੋਈ ਘਰ ਮੰਨ ਲਓ, ਬਾਕੀ ਅੰਦਰ ਦੇਖਦੇ ਆਪਾਂ। ਆਹ ਸੱਤ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਲੱਕੜੀ ਦੀਆਂ ਉੱਤੇ ਲਾ ਕੇ ਤਾਂ ਪੱਥਰਾਂ ਦੇ ਆ ਇਹਨਾਂ ਦੇ ਬੀਮ ਲਾਏ ਹੋਏ ਆ।
100 साल 200 साल वो लकड़ी की शक्ल ऐसी रहेगी नहीं, नई सी लकड़ी।
ਇੱਥੇ ਕਹਿੰਦਾ ਬਾਲੇ ਜਿਹੇ ਪਾਏ ਹੋਏ ਆ, ਜਿਵੇਂ ਆਪਾਂ ਬਾਲੇ ਪਾ ਦਿੰਦੇ ਆ, ਤਾਂ ਉਦਾਂ ਇਹਨਾਂ ਦੇ ਟੰਬੇ ਲਾਏ ਹੋਏ ਆ। ਸੱਤ ਉਦਾਂ ਇਦਾਂ ਦੀ ਸੱਤਾਂ ਹੋਣਗੀਆਂ, ਪਰ ਜਦੋਂ ਇਹ ਖੰਡਰ ਹੋ ਗਏ ਤਾਂ ਨੇੜੇ ਤੇੜੇ ਦੇ ਪਿੰਡ ਜਾਂ ਜਿਹੜੇ ਲੋਕ ਆਉਂਦੇ ਨੇ ਉਹ ਇਹਨਾਂ ਦੀਆਂ ਦੂਜੇ ਖੰਡਰਾਂ ਦੀਆਂ ਸੱਤਾਂ ਢਾਹ ਕੇ ਲੈ ਗਏ, ਪਰ ਇਹ ਅੱਜ ਵੀ ਉਦਾਂ ਹੀ ਮੌਜੂਦ ਆ, ਕਿਉਂਕਿ ਇਹ ਮੰਦਿਰ ਦੇ ਨਾਲ ਬਣਿਆ ਹੋਇਆ, ਮੰਦਿਰ ਇਹਦੇ ਵਿੱਚ ਹੀ ਆ। ਤਾਂ ਬਣਤਰ ਦੇਖੋ ਯਾਰ ਘਰਾਂ ਦੀ, ਆ ਸਾਰੇ ਰੂਮ ਉਦਾਂ ਦੀ ਬਣੇ ਹੋਏ ਆ, ਸਾਰਾ ਕੱਚਾ ਘਰ ਆ, ਅੰਦਰੋਂ ਠੰਡਾ ਜ਼ਰੂਰ ਆ ਇਹ। ਇਹ ਮੰਦਿਰ ਆ ਗਿਆ ਬਾਈ, ਤੁਸੀਂ ਮੰਦਿਰ ਦਾ ਸਟਰਕਚਰ ਅੰਦਰ ਦੇਖ ਸਕਦੇ ਹੋ, ਜਿਹੜੀਆਂ ਸੱਤਾਂ ਨੇ ਪੱਕੀਆਂ ਉਦਾਂ ਡਿਜ਼ਾਈਨ ਉਹਨਾਂ ਦੇ ਬਣਾਏ ਹੋਏ।
ਆਹ ਮੰਦਿਰ ਆ ਬਈ ਜਿਹੜਾ ਆਪਾਂ ਵਿੱਚੋਂ ਦਿਖਾਇਆ ਤੁਹਾਨੂੰ। ਆਹ ਸਾਰੇ ਉਦਾਂ ਰੂਮ ਬਣੇ ਹੋਏ ਆ, ਪਰ ਕਾਫੀ ਹੱਦ ਤੱਕ ਹੁਣ ਟੂਰਿਸਟ ਦੇਖਣ ਆਉਂਦੇ ਆ। ਆਹ ਮੰਦਿਰ ਦਾ ਬੋਰਡ ਲੱਗਿਆ ਹੋਇਆ। ਸਾਈਡ ਤੁਹਾਨੂੰ ਦੇਖੋਗੇ ਤਾਂ ਸਾਰੇ ਖੰਡਰ ਹੀ ਖੰਡਰ ਦੇਖਣ ਨੂੰ ਮਿਲਣਗੇ ਚਾਰ ਚੁਫੇਰੇ। ਸਿਰਫ ਇੱਕ ਸਾਬਤ ਸੂਰਤ ਹੈ ਤਾਂ ਉਹ ਮੰਦਿਰ ਹੀ ਹੈ। ਆਹ ਸਾਰਾ ਮੰਦਿਰ ਬਣਿਆ ਹੋਇਆ। ਜਿਹੜੇ ਮੰਦਿਰ ਦੇ ਨੇੜੇ ਤੇੜੇ ਘਰ ਨੇਗੇ ਉਹ ਹਜੇ ਸਾਬਤ ਸੂਰਤ ਹੈਗੇ ਨੇ, ਬਾਕੀ ਸਾਰੇ ਖੰਡਰ ਹੀ ਹੋਏ ਪਏ ਨੇ। ਆਹ ਦੇਖੋ ਬਈ ਉਸ ਸਮੇਂ ਦੇ ਘਰ ਬਣੇ ਹੋਏ, ਪਰ ਇਹ ਅੱਜ ਵੀ ਸੰਭਾਲ ਕੇ ਰੱਖੇ ਹੋਏ ਨੇ। ਆਹ ਦੇਖੋ ਟੂਟੀਆਂ ਟਾਟੀਆਂ ਉਸ ਟਾਈਮ ਦੀਆਂ, ਥੱਲੇ ਜਿਵੇਂ ਸਿੰਕ ਵਗੈਰਾ ਹੁੰਦੇ ਨੇ, ਇਹਨਾਂ 'ਚ ਟੂਟੀਆਂ ਲੱਗੀਆਂ ਹੋਈਆਂ, ਤਾਂ ਸਾਰੇ ਖਾਲੀ ਰੱਖਣੇ ਆ। ਆਹ ਵਾਸ਼ਰੂਮ ਬਈ ਇਹਨਾਂ ਦਾ। ਤਾਂ ਯਾਰ ਹੋਰ ਹੀ ਤਰ੍ਹਾਂ ਫੀਲ ਜਾ ਹੁੰਦਾ ਕਿ ਇੱਧਰ ਸਾਰੇ ਚਮਗਿੱਦੜ ਜੇ ਹੈਗੇ ਆ। ਇੱਧਰ ਦੇਖੋ ਬਈ, ਬਸ ਇਕੱਲਿਆ ਥਾਂਵਲੇ ਥਾਂਵਲੇ ਹੀ ਰਹਿ ਗਏ ਉੱਪਰ, ਤਾਂ ਸੱਤਾਂ ਸੁੱਤਾਂ ਸਭ ਗਾਇਬ ਹੋਈਆਂ ਪਈਆਂ। ਬਸ ਇੱਕ ਉਹ ਲੋਹੇ ਦਾ ਸਾਹਮਣੇ ਜੋ ਖੜਾ ਗਲਾਰਨ ਜੀ ਉਹੀ ਆ। ਛੱਤ ਤੁਹਾਨੂੰ ਕਿਸੇ ਘਰ ਦੀ ਨਹੀਂ ਮਿਲੂ, ਸਿਰਫ ਦੋ ਚਾਰ ਚੀਜ਼ਾਂ ਇਦਾਂ ਦੀਆਂ ਜਿੱਥੇ ਤੁਹਾਨੂੰ ਛੱਤਾਂ ਦੇਖਣ ਨੂੰ ਮਿਲਣਗੀਆਂ।
खाली फोटो काढ।
ਆਹ ਜਮਾ ਉੱਪਰੋਂ ਟੌਪ ਤੋਂ ਤੁਹਾਨੂੰ ਵਿਊ ਦਿਖਾਉਨੇ ਆ। ਆਹ ਸਾਹਮਣੇ ਮੰਦਿਰ ਆ ਗਿਆ, ਆ ਗਿਆ। ਇੱਥੋਂ ਆਪਾਂ ਟੌਪ ਦੀ ਇੱਕ ਵੀਡੀਓ ਕਲਿੱਕ ਜਾਂ ਫੋਟੋ ਕਲਿੱਕ ਕਰ ਸਕਦੇ ਆ। ਦੇਖੋ ਯਾਰ, ਤਾਂ ਉੱਪਰ ਜਾਣ ਦਾ ਵੀ ਰਸਤਾ ਹੈਗਾ, ਪਰ ਪੌੜੀਆਂ ਇਹਦੀਆਂ ਵੀ ਘਸੀਆਂ ਵੀ ਟੁੱਟੀਆਂ ਪਈਆਂ। ਤਾਂ ਮੰਦਿਰ ਦੇ ਨਜ਼ਦੀਕ ਬਈ ਇੱਥੇ ਇੱਕ ਉੱਪਰ ਛੱਤ ਤੇ ਆਉਣ ਨੂੰ ਛੱਤ ਜੀ ਬਣੀ ਹੋਈ ਹੈ, ਇੱਥੇ ਹੈਗਾ। ਬਾਕੀ ਤਾਂ ਸਾਰਿਆਂ ਦੇ ਛੱਤਾਂ ਨਹੀਂ ਹੈਗੀਆਂ, ਪਰ ਤੁਸੀਂ ਇੱਥੋਂ ਸਾਰੇ ਇਸ ਘਰਾਂ ਦਾ ਵਿਊ ਤੁਸੀਂ ਦੇਖ ਸਕਦੇ ਹੋ। ਸਾਰੇ ਦੇਖੋ ਦੂਰ ਤੱਕ ਵਸੇ ਹੋਏ ਨੇ ਜਿੰਨੇ ਘਰ ਖਾਲੀ ਹੋਏ ਨੇ। ਕਹਿੰਦੇ ਇੱਕ ਰਾਤ ਦੇ ਵਿੱਚ ਇਹ ਘਰ ਖਾਲੀ ਹੋਏ ਨੇ। ਅੱਜ ਵੀ ਇਹਨਾਂ ਨੂੰ ਭੂਤਾਂ ਦਾ ਘਰ ਕਿਹਾ ਜਾਂਦਾ। ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਘਰ ਤੁਸੀਂ ਦੇਖ ਸਕਦੇ ਹੋ। ਲੈ ਵੀ ਆ ਵੀ Kuldhara ਦਾ ਸਾਰਾ ਦੇਖ ਸਕਦੇ ਹੋ ਤੁਸੀਂ, ਨਕਸ਼ਾ ਬਣਿਆ ਹੋਇਆ, ਸਾਰਾ ਕੁਝ ਇਹਨਾਂ ਤੇ ਦਿੱਤਾ ਹੋਇਆ। ਇਹ ਤੇ ਲਿਖਿਆ ਹੋਇਆ ਬਈ, ਕਹਿੰਦੇ ਵੀ ਕੁਲਧਰਾ ਪਾਲੀਵਾਨ ਬ੍ਰਾਹਮਣੋਂ ਕਾ ਇੱਕ ਪ੍ਰਾਚੀਨ ਪਿੰਡ ਆ ਇਹ। ਤਾਂ ਚਾਰੋਂ ਦਿਸ਼ਾ 'ਚ 84 ਪਿੰਡ ਵਸੇ ਹੋਏ ਸੀ। ਸੋ 19ਵੀਂ ਸਦੀ ਦੇ ਸ਼ੁਰੂ 'ਚ ਹੀ ਕਹਿੰਦੇ ਵੀ ਇਹ 19ਵੀਂ ਸਦੀ ਦੇ ਸ਼ੁਰੂ ਤੋਂ ਹੀ ਇਹ ਪਿੰਡ ਵੀਰਾਨ ਨੇ। ਤਾਂ ਇਹ ਸਾਰਾ ਨਕਸ਼ਾ ਦੱਸਿਆ ਹੋਇਆ।
ਪਰ ਸਾਰੇ ਖੰਡਰਾਂ ਦੇ ਵਿੱਚ ਹੀ ਤਬਦੀਲ ਨੇ। ਇੱਥੋਂ ਦਾ ਇਤਿਹਾਸ ਇਹੀ ਸੀ ਵੀ ਰਾਜੇ ਨੇ 84 ਪਿੰਡ ਰਾਤੋਂ ਰਾਤ ਖਾਲੀ ਕਰਾਤੇ ਸੀ। ਪਰ ਏਸ਼ੀਆ ਦਾ ਸਭ ਤੋਂ ਖਤਰਨਾਕ ਵਿਲੇਜ ਇਸੇ ਨੂੰ ਹੀ ਮੰਨਿਆ ਜਾਂਦਾ, ਖਤਰਨਾਕ ਪਿੰਡ ਮੰਨਿਆ ਜਾਂਦਾ। ਉਸ ਟਾਈਮ ਦੀਆਂ ਗਲੀਆਂ ਤੁਹਾਨੂੰ ਇਦਾਂ ਦੀ ਪੱਥਰਾਂ ਦੀ ਮਿਲਣਗੀਆਂ, ਘਰ ਵੀ ਪੱਥਰਾਂ ਦੇ ਬਣੇ ਹੋਏ ਆ, ਪੱਥਰਾਂ ਦੇ ਟੋਟਿਆਂ ਦੇ, ਤੇ ਗਲੀਆਂ ਵੀ ਤੁਹਾਨੂੰ ਪੱਥਰਾਂ ਦੇ ਟੋਟਿਆਂ ਦੀਆਂ ਹੀ ਮਿਲਣਗੀਆਂ। ਬਾਕੀ ਘਰਾਂ ਨੂੰ ਦੇਖ ਕੇ ਯਾਰ ਥੋੜੀ ਹੈਰਾਨੀ ਹੁੰਦੀ ਹੈ, ਖਿਆਲ ਆਉਂਦਾ ਵੀ ਉਹ ਸਮੇਂ ਲੋਕਾਂ ਦੇ ਮਨਾਂ ਤੇ ਕਿਆ ਬੀਤ ਰਿਹਾ ਹੋਊਗਾ ਯਾਰ। ਆਹ ਦੇਖੋ, ਆਹ ਥਾਂ ਸਾਰਾ ਵਿਹਲਾ ਹੀ ਹੋਇਆ ਪਿਆ, ਬਰਾਨ ਹੋ ਗਿਆ। ਜੈਸਲਮੇਰ ਦੇ ਕੁਲਧਰਾ ਪਿੰਡ ਦੇ ਵਿੱਚ ਜੋ ਏਸ਼ੀਆ ਦਾ ਸਭ ਤੋਂ ਵੱਡਾ ਭੂਤਾਂ ਦਾ ਘਰ ਮੰਨਿਆ ਜਾਂਦਾ, ਉਹਦਾ ਟੂਰ ਤੁਹਾਨੂੰ ਕਰਾਇਆ ਹੈਗਾ। 19ਵੀਂ ਸਦੀ ਦੇ ਸਟਾਰਟਿੰਗ 'ਚ ਹੀ ਕਹਿੰਦੇ ਵੀ ਪਿੰਡ ਵੀਰਾਨ ਹੋ ਗਿਆ ਸੀ। ਵੈਸੇ 84 ਪਿੰਡ ਇਹ ਥਾਂ ਤੇ ਨਹੀਂ ਹੈਗੇ, ਆਲੇ ਦਾਲੇ ਦੇ Kuldhara ਦੇ 84 ਪਿੰਡ ਵਸੇ ਹੋਏ ਸੀਗੇ, ਉਹ ਦੁਬਾਰੇ ਆਬਾਦ ਹੋ ਗਏ। ਪਰ ਇਹ ਪਿੰਡ ਨੂੰ ਉਹ ਬ੍ਰਾਹਮਣ ਜਦੋਂ ਇਕੱਠੇ ਘਰ ਛੱਡ ਕੇ ਗਏ ਨੇ ਤਾਂ ਉਹਨਾਂ ਨੇ ਸ਼ਰਾਪ ਦੇ ਦਿੱਤਾ ਸੀ ਵੀ ਇਹ ਮੁੜ ਕੇ ਕਦੇ ਆਬਾਦ ਹੀ ਨਹੀਂ ਹੋਊਗਾ, ਤਾਂ ਇਹਨਾਂ ਨੂੰ ਭੂਤਾਂ ਦਾ ਨਾਮ ਵੀ ਦਿੱਤਾ ਗਿਆ ਵੀ ਭੂਤਾਂ ਦਾ ਘਰ ਆ, ਉਹਨਾਂ ਦਾ ਨਾਂ ਦਿੱਤਾ ਗਿਆ। ਇਹ ਚੀਜ਼ਾਂ ਨੇ, ਇਹ ਇਤਿਹਾਸ ਆ ਇੱਥੇ। ਸੋ ਬਾਕੀ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਨੇ ਵੀਡੀਓ ਲਾਸਟ ਤੱਕ ਦੇਖੀ ਉਹਨੂੰ ਸਾਰੀ ਸਮਝ ਵੀ ਆਈ ਹੋਊ। ਸੋ ਹੁਣ ਚੱਲਦੇ ਹਾਂ ਆਪਾਂ ਅੱਜ ਜੈਸਲਮੇਰ ਤੋਂ ਬੀਕਾਨੇਰ, ਤਾਂ ਕਰਦੇ ਹਾਂ ਸਫ਼ਰ ਸ਼ੁਰੂ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਵੀਡੀਓ ਕਰਦੇ ਹਾਂ ਇੱਕ। Okay guys, bye bye.